ਪਿੱਛੋਂ।
ਹਾਂਜੀ ਮੈਡਮ ਜੀ, ਬਾਹਰੋਂ ਹੀ ਆਵਾਂਗੇ।
ਮੈਂ ਸੋਚਿਆ ਤੁਸੀਂ ਪਹਿਲੇ ਲੁਕ ਕੇ ਅੰਦਰ ਬਹਿ ਗਏ।
ਕਰ ਦਈਏ? ਲੈ ਫੜ ਕੇ ਗਾਣਾ ਤਾਂ ਗਾ ਲਈਏ।
ਓ ਆਵੀਂ ਬਾਬਾ ਨਾਨਕਾ ਏ, ਆਵੀਂ ਬਾਬਾ ਨਾਨਕਾ ਏ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਓ ਬੱਲੇ ਬੱਲੇ ਭੰਡਾ, ਭਾਗ ਲੱਗੇ ਰਹਿਣ।
ਭਾਗ ਲੱਗੇ ਰਹਿਣ, ਖੇਤਾਂ ਨੂੰ ਸਾਗ ਲੱਗੇ ਰਹਿਣ ਤੇ ਦੁੱਧਾਂ ਨੂੰ ਜਾਗ ਲੱਗੇ ਰਹਿਣ। ਭਾਵੇਂ ਕਰ ਦਈਏ? ਲੈ ਫੜ ਕੇ ਗਾਣਾ ਤਾਂ ਗਾ ਲਈਏ।
ਓ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਓ ਬੱਲੇ ਬੱਲੇ ਭੰਡਾ, ਭਾਗ ਲੱਗੇ ਰਹਿਣ।
ਭਾਗ ਲੱਗੇ ਰਹਿਣ, ਖੇਤਾਂ ਨੂੰ ਸਾਗ ਲੱਗੇ ਰਹਿਣ ਤੇ ਦੁੱਧਾਂ ਨੂੰ ਜਾਗ ਲੱਗੇ ਰਹਿਣ। ਭਾਵੇਂ
ਭੰਡਾ, ਕੀ ਰੌਣਕਾਂ ਲੱਗੀਆਂ ਜੇ।
ਕੀ ਇਕੱਠ ਹੋਇਆ ਜੇ।
ਕੀ ਇਕੱਠ ਹੋਇਆ ਜੇ? ਭੰਡਾ, ਤੈਨੂੰ ਪਤਾ ਨਹੀਂ?
ਨਾ ਭੰਡਾ, ਮੈਨੂੰ ਬਿਲਕੁਲ ਨਹੀਂ ਪਤਾ।
ਭੰਡਾ, ਪਰਫੈਕਟ ਸਕੂਲ ਦਾ ਐਨੂਅਲ ਫੰਕਸ਼ਨ ਚੱਲ ਰਿਹਾ ਆ।
ਐਨੂਅਲ ਫੰਕਸ਼ਨ ਚੱਲ ਰਿਹਾ?
ਐਨੂਅਲ ਫੰਕਸ਼ਨ ਚੱਲ ਰਿਹਾ ਆ।
ਭੰਡਾ, ਮੈਨੂੰ ਲੱਗਦਾ ਜਿਸ ਹਿਸਾਬ ਦਾ ਰੌਣਕਾਂ ਲੱਗੀਆਂ ਨੇ, ਬੜੇ ਰਾਤ ਤੱਕ ਪ੍ਰੋਗਰਾਮ ਚੱਲਣਾ ਜੇ।
ਬੜੀ ਦੇਰ ਰਾਤ ਤੱਕ ਚੱਲਣਾ ਜੇ।
ਠੰਡ ਪੈ ਜਾਣੀ ਆ, ਧੁੰਦਾਂ ਪੈ ਜਾਣੀਆਂ, ਰਜਾਈਆਂ ਮੰਗਾਉਣੀਆਂ ਨੇ, ਹੀਟਰ ਪਾਉਣੇ ਪੈਣੇ।
ਰਜਾਈਆਂ ਤੇਰਾ ਬੁੜ੍ਹਾ ਲਿਆ ਕੇ ਦਊਗਾ?
ਮੇਰਾ ਡੈਡੀ ਵੀ ਨਾਲ ਚੱਕੀ।
ਓ ਦੁਰ ਫਿੱਟੇ ਮੂੰਹ ਤੇਰੇ ਭੰਡਾ। ਭੰਡਾ, ਇਹ ਦੱਸ, ਤੁਸੀਂ ਕਿੰਨੇ ਭਰਾ ਜੇ?
ਅਸੀਂ ਚਾਰ ਭਰਾ ਜੇ।
ਪਹਿਲਾ ਤਾਂ ਤੂੰ ਨਿਕੰਮਾ, ਤੇ ਦੂਜਾ?
ਦੂਜਾ ਮਾਸਟਰ ਜੇ।
ਤੀਜਾ?
ਤੀਜਾ ਡਾਕਟਰ ਜੇ।
ਚੌਥਾ?
ਚੌਥਾ ਚੋਰ ਜੇ, ਚੋਰੀਆਂ ਕਰਦਾ।
ਲੈ ਭੰਡਾ, ਜੇ ਉਹ ਚੋਰ ਆ, ਤੁਸੀਂ ਉਹਨੂੰ ਪੁਲਿਸ ਨੂੰ ਕਿਉਂ ਨਹੀਂ ਫੜਾ ਦਿੰਦੇ?
ਦੁਰ ਫਿੱਟੇ ਮੂੰਹ ਭੰਡਾ, ਜੇ ਉਹਨੂੰ ਪੁਲਿਸ ਨੂੰ ਫੜਾਤਾ, ਅਸੀਂ ਰੋਟੀ ਕਿੱਥੋਂ ਖਾਵਾਂਗੇ?
ਓ ਦੁਰ ਫਿੱਟੇ ਮੂੰਹ ਤੇਰੇ ਭੰਡਾ।
ਉਹ ਭੰਡਾ, ਤੂੰ ਇਹ ਦੱਸ, ਤੇਰੀ ਬੇਬੇ ਦਾ ਕੱਦ ਕਿੱਡਾ?
ਐਡਾ।
ਤੇਰੇ ਬਾਪੂ ਦਾ ਕੱਦ ਕਿੱਡਾ?
ਐਡਾ।
ਤੇ ਤੇ ਸਾਲੇ ਢੱਠਾ ਪੈਰ ਧਰ ਗਿਆ।
ਓ ਦੁਰ ਫਿੱਟੇ ਮੂੰਹ ਤੇਰੇ ਭੰਡਾ।
ਉਹ ਬੱਲੇ, ਚੱਲ।
ਭੰਡਾ, ਆਪਣੇ ਦੇਸ਼ ਦਾ ਪਾਣੀ ਮੁੱਕ ਚੱਲਿਆ ਹੈ, ਕੋਈ ਸਕੀਮ ਹੀ ਦੱਸ ਦੇ ਬਚਾਉਣ ਨੂੰ।
ਸਕੀਮ ਦੱਸ ਦਈਏ?
ਦੱਸ ਦੇ।
ਮੇਰੇ ਦਾਦੇ ਪੜਦਾਦੇ ਬੜੇ ਵਿਦਵਾਨ ਸਨ।
ਬੜੇ ਵਿਦਵਾਨ ਸਨ।
ਮੇਰੇ ਕੋਲ ਸਕੀਮ ਹੈਗੀ ਆ।
ਕੀ ਆ?
ਮੇਰੇ ਕੋਲ ਸਕੀਮ ਹੈਗੀ ਆ।
ਕਿਹੜੀ ਸਕੀਮ ਆ?
ਮੇਰੇ ਦਾਦੇ ਪੜਦਾਦੇ ਬੜੇ ਵਿਦਵਾਨ ਸਨ, ਮੇਰੇ ਕੋਲ ਸਕੀਮ ਹੈਗੀ ਆ।
ਉਹ ਲੰਮੇ ਕੱਦ ਵਾਲਿਆ, ਦੱਸ ਵੀ ਦੇ ਹੁਣ।
ਆਪਾਂ ਦਾਰੂ ਸੁੱਕੀ ਪੀਆ ਕਰਾਂਗੇ।
ਓ ਦੁਰ ਫਿੱਟੇ ਮੂੰਹ ਤੇਰੇ ਭੰਡਾ।
ਨਾ ਮਾਰ, ਤੇਰੀ ਭੂਆ ਬੈਠੀ ਐ।
ਓਏ, ਚੱਲ ਭੰਡਾ, ਕੋਈ ਚੱਜ ਦੀ ਗੱਲ ਸੁਣਾ ਦੇ।
ਸ਼ੇਰ ਸੁਣਾ ਦਈਏ?
ਸੁਣਾ ਦੇ।
ਸੁਣਾ ਦਈਏ?
ਸੁਣਾ ਦੇ।
ਸੁਣਾ ਦਈਏ ਸ਼ੇਰ?
ਸੁਣ ਲਓ ਫਿਰ।
ਇਲੈਕਟ੍ਰਿਕ ਸ਼ੇਰ।
ਕਿਉਂ, ਕਰੰਟ ਮਾਰਦਾ?
ਤਾਂ ਹੀ ਤਾਂ ਇਲੈਕਟ੍ਰਿਕ ਆ।
ਚੱਲ ਸੁਣਾ ਦੇ ਫਿਰ।
बिजली आती है, बिजली जाती है।
बिजली आती है, बिजली जाती है।
बिजली आती है, बिजली जाती है।
बिजली आती है, ਬਿਜਲੀ ਜਾਤੀ ਹੈ।
ਬਿਜਲੀ ਆਤੀ ਹੈ, ਬਿਜਲੀ ਜਾਤੀ ਹੈ।
ਓਏ ਅੱਗੇ ਵੀ ਤਾਂ ਜਵਾਨੋ, ਆਹ ਮਰਾਸੀ ਦੀ ਗੱਲ ਸੁਣ ਲਓ।
ਸੁਣ ਲਓ ਜਜਮਾਨੋ।
ਕੇਰਾਂ ਇਹਨੇ ਪਾਇਆ ਰਿਕਸ਼ਾ।
ਰਿਕਸ਼ਾ।
ਇਹ ਚਲੇ ਗਿਆ ਅੱਡੇ ਤੇ। ਅੱਡੇ ਤੇ। ਅੱਡੇ ਤੇ ਜਾ ਕੇ ਇਹਨੇ ਰਿਕਸ਼ਾ ਖੜਾਇਆ।
ਰਿਕਸ਼ਾ ਖੜਾਇਆ।
ਤੇ ਇਧਰੋਂ ਸਵਾਰੀ ਆਈ।
ਸਵਾਰੀ ਆਈ।
ਸਵਾਰੀ ਕਹਿੰਦੀ, ਵੇ ਭਾਈ, 12 ਨੰਬਰ ਫਾਟਕ ਤੇ ਜਾਣਾ, ਚੱਲੇਗਾ?
12 ਨੰਬਰ ਫਾਟਕ ਤੇ ਜਾਣਾ, ਚੱਲੇਗਾ?
ਇਹ ਮਰਾਸੀ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਬੀਬੀ ਚੱਲਦਾ ਬੜਾ, ਪਰ ਰਿਕਸ਼ੇ ਕੋਲੇ ਕੌਣ ਖੜੂਗਾ?
ਭੰਡਾ, ਮੇਰੇ ਹੱਥ ਚ ਆਈ ਜੇ ਨਾ, ਮੂੰਹ ਪਾੜ ਦੇਣਾ।
ਉਹ ਮੇਰਾ ਮੂੰਹ ਕਿਉਂ ਭੰਨਣਾ ਤੈਂ?
ਲੋ ਜਜਮਾਨੋ, ਇਹਦੀ ਘਰ ਵਾਲੀ ਦੀ ਗੱਲ ਸੁਣ ਲਓ।
ਸੁਣ ਲਓ।
ਇਹਦੀ ਘਰ ਵਾਲੀ 10 ਪੜ੍ਹੀ ਹੋਈ ਜੇ।
ਉਹ ਇਹ ਗੱਲ ਨਹੀਂ ਦੱਸਣੀ ਹੈਗੀ।
ਮੈਂ ਨਾ ਦੱਸਾਂਗਾ।
ਚੱਲ ਦੱਸ ਦੇ ਫਿਰ, ਕੋਈ ਨਾ।
ਇਹਦੀ ਘਰ ਵਾਲੀ 10 ਪੜ੍ਹੀ ਜੇ।
10 ਪੜ੍ਹੀ ਜੇ।
ਡਾਕਟਰ ਕੋਲ ਕੰਪਾਊਂਡਰ ਲੱਗ ਗਈ।
ਕੰਪਾਊਂਡਰ ਲੱਗ ਗਈ।
ਕੰਪਾਊਂਡਰ ਲੱਗ ਗਈ।
ਕੰਪਾਊਂਡਰ ਲੱਗ ਗਈ।
ਸੁੱਤੇ ਪਏ ਮਰੀਜ਼ ਨੂੰ ਉਠਾਲ ਕੇ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਉੱਠ ਵੇ, ਲੈ ਫੜ ਨੀਂਦ ਦੀਆਂ ਗੋਲੀਆਂ ਹੀ ਲੈ ਲੈ।
ਉਹ ਦੁਰ ਫਿੱਟੇ ਮੂੰਹ ਤੇਰੇ ਭੰਡਾ।
ਨਾ ਮਾਂ, ਇੱਥੇ ਪਿੱਤ ਵਾਲੀ ਭਿਣਸੀ ਹੋਈ ਐ।
ਉਹ ਕੋਈ ਨਾ, ਭੰਨੀ ਜਾਣ ਦੇ।
ਲੋ ਜਜਮਾਨੇ, ਦੀ ਇੱਕ ਹੋਰ ਗੱਲ ਸੁਣ ਲਓ।
ਸੁਣ ਲਓ।
ਕੇਰਾਂ ਮੰਗਾ ਲਿਆ ਮੈਂ ਦੋ ਠੰਡੇ ਦੀ ਬੋਤਲਾਂ।
ਦੋ ਠੰਡੇ ਦੀਆਂ ਬੋਤਲਾਂ।
ਦੋ ਠੰਡੇ ਦੀ ਬੋਤਲਾਂ।
ਦੋ ਠੰਡੇ ਦੀਆਂ ਬੋਤਲਾਂ।
ਇੱਕ ਦਾ ਡੱਟ ਖੋਲ ਕੇ ਮੈਂ ਪੀਣ ਲੱਗਾ।
ਮੈਂ ਵੀ ਪੀਣ ਲੱਗ ਗਿਆ।
ਮੈਂ ਡੱਟ ਖੋਲ ਕੇ ਪੀਣ ਲੱਗਾ।
ਮੈਂ ਵੀ ਪੀਣ ਲੱਗ ਗਿਆ।
ਪਿੱਛੇ ਕੰਜਰ ਨੂੰ ਦੇਖਿਆ, ਬੇਹੋਸ਼ ਪਿਆ ਜੇ।
ਬੇਹੋਸ਼ ਪਿਆ ਜੇ। ਗਿੱਟੇ ਤੇ ਸੱਟ।
ਹਾਏ, ਗਿੱਟੇ ਤੇ ਸੱਟ।
ਇਹ ਚਲੇ ਗਿਆ ਡਾਕਟਰ ਦੇ ਕੋਲ ਟਾਂਕੇ ਲਵਾਉਣ।
ਡਾਕਟਰ ਦੇ ਕੋਲ ਟਾਂਕੇ ਲਵਾਉਣੇ।
ਤੇ ਇਹ ਕਹਿਣਾ, ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਗਿੱਟੇ ਤੇ ਸੱਟ ਲੱਗੀ ਆ।
ਗਿੱਟੇ ਤੇ ਸੱਟ ਲੱਗੀ ਆ।
ਤੇ ਟਾਂਕੇ ਲਗਵਾਉਣੇ ਆ, ਤੇ ਕਿੰਨੇ ਪੈਸੇ ਹੋ ਗਏ?
ਕਿੰਨੇ ਪੈਸੇ ਹੋ ਗਏ?
ਡਾਕਟਰ ਪਤਾ ਕੀ ਕਹਿਣਾ?
ਕੀ ਕਹਿਣਾ?
ਕਹਿੰਦਾ, 3000 ਰੁਪਈਆ।
3000 ਰੁਪਈਆ।
ਹਾਂ, ਤੇ ਅੱਗੇ ਗਿੱਟੇ ਤੇ ਸੱਟ।
ਹਾਏ, ਗਿੱਟੇ ਤੇ ਸੱਟ।
ਇਹ ਚਲੇ ਗਿਆ ਡਾਕਟਰ ਦੇ ਕੋਲ ਟਾਂਕੇ ਲਵਾਉਣ।
ਡਾਕਟਰ ਦੇ ਕੋਲ ਟਾਂਕੇ ਲਵਾਉਣੇ।
ਤੇ ਇਹ ਕਹਿਣਾ, ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਗਿੱਟੇ ਤੇ ਸੱਟ ਲੱਗੀ ਆ।
ਗਿੱਟੇ ਤੇ ਸੱਟ ਲੱਗੀ ਆ।
ਤੇ ਟਾਂਕੇ ਲਗਵਾਉਣੇ ਆ, ਤੇ ਕਿੰਨੇ ਪੈਸੇ ਹੋ ਗਏ?
ਕਿੰਨੇ ਪੈਸੇ ਹੋ ਗਏ?
ਡਾਕਟਰ ਪਤਾ ਕੀ ਕਹਿਣਾ?
ਕੀ ਕਹਿਣਾ?
ਕਹਿੰਦਾ, 3000 ਰੁਪਈਆ।
3000 ਰੁਪਈਆ।
ਹਾਂ, ਤੇ ਅੱਗੇ
ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਨਾਗਾਂ ਦੀ ਪੱਟੀ ਗੁੱਤ ਵਾਂਗ ਵਲ ਵਲ ਪੈ ਗਈ, ਉਹਦੇ ਤੋਂ ਪੁੱਛ ਝਾਂਜਰ ਕੰਨਾਂ 'ਚ ਕੁਝ ਕਹਿ ਗਈ। ਆ ਹੱਥ ਸੀ ਰਖਾਉਂਦਾ ਮੁੰਡਾ ਰੇਡਰ ਸੀ ਚੋਟੀ ਦਾ ਨੀ, ਪਾਲੇ ਵਾਂਗੂ ਅੱਖ ਤੇਰੀ ਬੰਦਿਆਂ ਤੋਂ ਬਹਿ ਗਈ। ਔਰ ਰੱਖ ਦਿੱਤਾ ਤੀਰ ਤੇਰੀ ਮੱਥੇ ਉੱਤੇ ਤੀਰ ਤੇ ਬਣਾ ਗਈ, ਤੇਰੀ ਅੱਖਾਂ ਵਿੱਚੋਂ ਸੱਸ ਦੀ ਅਕਾਲ। ਆ ਰਹਿੰਦੀਆਂ ਬੁੱਲੀਆਂ ਗੁਲਾਬੀ ਜੀਆਂ ਬੁੱਲੀਆਂ ਚੋਂ ਉੱਚੀ ਜਿਹੇ ਗੱਭਰੂ ਨੂੰ ਹੱਸ ਕੇ ਲਤਾੜ। ਆ ਰਹਿੰਦੀਆਂ ਬੁੱਲੀਆਂ ਗੁਲਾਬੀ ਜੀਆਂ ਬੁੱਲੀਆਂ ਚੋਂ ਉੱਚੀ ਜਿਹੇ ਗੱਭਰੂ ਨੂੰ ਹੱਸ ਕੇ ਲਤਾੜ।
संस्कृति के हर प्रकार में। मैं अंत हूँ, प्रारंभ भी हूँ, नए युग का आरंभ भी हूँ। हाँ, मैं कृष्ण हूँ, मैं कृष्ण हूँ, मैं कृष्ण हूँ।
माधव, धर्म और अधर्म में क्या अंतर है?
पार्थ, जब तक संसार में एक मनुष्य भी पीड़ित है, तब तक वास्तव में किसी का भी सुख संपूर्ण नहीं है। यह जानने पर मनुष्य का मन करुणा से भर जाए, उसे धर्म कहते हैं। जब किसी पर तमस गुण छाया होता है, तो वह दूसरों के प्रति कठोर, निर्दयी और स्वार्थी हो जाता है। अपने माने हुए सुख के लिए दूसरों को दुख देता है। उसकी परमात्मा की ओर गति नहीं हो पाती। अर्थात अधर्म परमात्मा से दूर ले जाने वाले मार्ग का नाम है। आइए, हम सब मिलकर समाज व अपने देश के हित के लिए एकजुट होकर कार्य करें और अपने धर्म व संस्कृति की रक्षा करें। यही भागवत गीता का सार है।
ਪਲੀਜ਼ ਜ਼ੋਰਦਾਰ ਤਾਲੀਆਂ।